JBS video ਤੇ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਸਵਾਗਤ ਆ। 18 ਦਸੰਬਰ 2023 ਅੱਜ ਦੀ ਵੀਡੀਓ ਦੋਸਤੋ ਮੇਰੀ ਪਿੰਡ sowaddi kalan, ਜ਼ਿਲ੍ਹਾ ਲੁਧਿਆਣਾ ਤੋਂ ਆ। ਤੇ ਜਿਹੜੀ ਸਕਰੀਨ 'ਤੇ ਤੁਸੀਂ ਮੱਝ ਦੇਖ ਰਹੇ ਹੋ, ਚੌਥੇ ਸੂਏ ਸੂਣ ਵਾਲੀ ਆ। ਬਾਅਦ 4-5 ਦਿਨ ਦੇ ਵਿੱਚ ਸੂ ਪਊਗੀ, ਬਿਲਕੁਲ ਰੈਡੀ ਆ। ਚੌਥੇ ਸੂਏ ਸੂਣੀ ਆ, ਮਾਲਕਾਂ ਦੇ ਘਰ ਦੀ ਮੱਝ ਆ। ਹੈਪੀ ਤੂਰ ਓਨਰ ਨੇਮ ਆ। ਦੂਜੇ ਤੇ ਤੀਜੇ ਸੂਏ 16 ਪਲੱਸ ਦੁੱਧ ਕੱਢਿਆ। ਥਣ ਲੇਵੇ ਤੋਂ ਬਿਲਕੁਲ ਸਾਫ ਸੁਥਰੀ ਆ। ਮਿਲਕਿੰਗ ਵੇਨ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਹੁਣ ਤੋਂ ਹੀ ਕਿੰਨੀ ਦਿਖਾਈ ਦੇ ਰਹੀ ਆ। ਤੇ ਸੂਣ ਦੇ ਟਾਈਮ ਤਾਂ ਬਹੁਤ ਵਧੀਆ ਅਡਰ ਬਣਾਉਣਾ ਨੇ। ਮੱਥੇ ਦੇ ਵਿੱਚ ਬਾਲਾ, 17 ਲੀਟਰ ਦੁੱਧ, ਚੌਥਾ ਸੂਆ। ਤੇ ਮਾਲਕ ਇਹਦੀ ਡਿਮਾਂਡ 1,25,000 ਕਰਦੇ ਆ, ਬਾਕੀ ਮੌਕੇ 'ਤੇ ਮਾਣ ਤਾਣ ਹੋ ਜੂ। ਇਹਨਾਂ ਦਾ ਮੋਬਾਈਲ ਨੰਬਰ ਟਾਈਟਲ ਦੇ ਵਿੱਚ ਲਿਖਿਆ ਹੋਇਆ ਵਾ, ਟਾਈਟਲ ਦੇ ਵਿੱਚ ਲਿਖਿਆ ਹੋਇਆ ਵਾ, ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਉੱਥੋਂ ਕਾਲ ਕਰ ਸਕਦੇ ਹੋ, ਇਹਨਾਂ ਨੂੰ ਸੰਪਰਕ ਕਰਕੇ ਖਰੀਦ ਸਕਦੇ ਹੋ। ਕੋਈ ਇਹਨਾਂ ਦਾ ਖਰੀਦ ਵੇਚ ਦਾ ਕੰਮ ਨਹੀਂ, ਬਿਲਕੁਲ ਹੀ ਘਰੇਲੂ ਬੰਦੇ ਆ। ਤੇ ਮੱਝ ਬਿਲਕੁਲ ਚੋਣ ਦੇ ਲਈ ਠੰਡੀ ਸੀਲ, ਥਣ ਲੇਵੇ ਤੋਂ ਸਾਫ ਸੁਥਰੀ ਆ ਦੋਸਤੋ। 17 ਲੀਟਰ ਦੁੱਧ ਗਰੰਟੀ ਵਾਲਾ ਹੋਊਗਾ। ਧੰਨਵਾਦ ਦੋਸਤੋ।